ਅੱਜ ਗਰਾਊਂਡ ਦੇ ਵਿੱਚ ਰੈਫਰੀ ਸੇਵਾਵਾਂ ਦੇ ਰਿਹਾ ਹੈ। ਉਹ ਵੀ ਗੋਲਡੀ ਲਾਲ ਵਾਲਾ ਅੰਕਿਤ ਕਬੱਡੀ ਪਾ ਰਿਹਾ ਹੈ। ਲਓ ਸਾਹਮਣੇ ਕਹਿੰਦੇ ਅੰਕਿਤ ਲਾਲ ਵਾਲਾ ਕਬੱਡੀ ਪਾ ਰਿਹਾ ਪਰ ਵਾਲੇ ਦੇ ਨਾਲ।
ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ ਵਲੌਗ 'ਚ। ਆਓ ਤੁਹਾਨੂੰ ਅੱਜ ਪਿੰਡ ਬਰਨਾ ਖੇੜੀ ਦਾ ਮੇਲਾ ਵਿਖਾਈਏ ਜੀ। ਆਓ ਮੇਰੇ ਨਾਲ ਜੁੜੇ ਰਹੋ। ਜਿਹੜੇ ਮੇਰੇ ਵੀਰ ਭਾਈਆਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹ ਹੈ ਇਸ ਤਰ੍ਹਾਂ ਖਜਲਾ ਇੱਥੇ ਜਿਹੜਾ ਵਿਕ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਤਕਰੀਬਨ ਜਿਹੜੇ ਆ ਹਰੇਕ ਮੇਲੇ ਦੇ ਉੱਪਰ ਜਿਹੜਾ ਖਜਲਾ ਜਿਹੜਾ ਵੇਚਿਆ ਜਾਂਦਾ ਹੈਗਾ ਤੇ ਨਾਲ ਹੀ ਇਹਨਾਂ ਕੋਲ ਘਿਊਰ ਵੀ ਹੈਗਾ ਜੀ, ਤੁਸੀਂ ਦੇਖ ਸਕਦੇ ਹੋ। ਇਹ ਬਹੁਤ ਸੋਹਣਾ ਜਿਹੜਾ ਇਹ ਬਣਦੇ ਆ। ਇਹ ਕੋਈ ਯੂਪੀ ਤੋਂ ਹੁੰਦਾ, ਕੋਈ ਰਾਜਸਥਾਨ ਤੋਂ, ਇਸ ਤਰ੍ਹਾਂ ਕਰਕੇ ਇੱਥੋਂ ਆਏ ਹੁੰਦੇ ਆ। ਇਹ ਮੇਰੇ ਵੀਰ ਯੂਪੀ ਤੋਂ ਆਇਆ। क्या नाम है आपका बेटा?
दीपक कुमार कश्यप।
हर एक साल आते हो यहाँ पे? ਇਸੇ ਤਰ੍ਹਾਂ ਦੂਰ ਦੂਰ ਤੱਕ ਦੇਖ ਸਕਦੇ ਹੋ, ਪਾਰਕਿੰਗ ਕਾਫੀ ਵੱਡੀ ਆ। ਅੱਜ ਜਿਹੜਾ ਮੇਲੇ ਦਾ ਦੂਸਰਾ ਦਿਨ ਚੱਲ ਰਿਹਾ, ਕਾਫੀ ਇੱਥੇ ਜਿਹੜਾ ਦੇਖੋ ਤੁਸੀਂ ਪਾਰਕਿੰਗ ਦੇ ਵਿੱਚ ਦੇਖੋ ਕਾਫੀ ਮੋਟਰ ਸਕੂਟਰ ਖੜੇ ਆ ਤੇ ਬਾਹਰ ਵੀ ਜਿਹੜੇ ਸਕੂਟਰ ਮੋਟਰ ਕਾਫੀ ਖੜੇ ਆ ਜੀ, ਕਾਰਾਂ ਖੜੀਆਂ ਨੇ। ਇੱਥੋਂ ਜਿਹੜਾ ਮੇਲਾ ਸ਼ੁਰੂ ਹੁੰਦਾ, ਕਾਫੀ ਮੇਲਾ ਜਿਹੜਾ ਇਹ ਚੱਲ ਰਿਹਾ ਹੈਗਾ। ਕੋਈ ਬਾਜੇ ਵੇਚ ਰਿਹਾ, ਕੋਈ ਬੱਚਿਆਂ ਦੇ ਖਿਡੌਣੇ ਵੇਚ ਰਿਹਾ। ਇਸ ਤਰ੍ਹਾਂ ਆਪਾਂ ਅੱਗੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ। ਤੇ ਇਹ ਵੀ ਮੁਕਟ ਜਿਹੜੇ ਆ ਡਰਾਉਣੇ ਜੇ, ਕੋਈ ਕਿਸ ਤਰ੍ਹਾਂ ਦਾ, ਕੋਈ ਕਿਸ ਤਰ੍ਹਾਂ ਦਾ ਰੱਖਿਆ। ਇਹ ਬੱਚਿਆਂ ਦੇ ਖਿਡੌਣੇ ਰੱਖਿਆ ਨਾਲ, ਤੇ ਨਾਲ ਹੀ ਫੁੱਲਾਂ ਦੇ ਗੁਲਦਸਤੇ। ਇਹ ਬਾਬਾ ਸਿੱਧ ਜੀ ਦਾ ਜਿਹੜਾ ਮੇਲਾ ਇੱਥੇ ਚੱਲ ਰਿਹਾ ਹੈਗਾ ਤੇ ਬਾਬਾ ਜੀ ਘੋਟੇ ਵਾਲੇ ਮਿਲ ਗਏ ਆ। ਬਾਬਾ ਜੀ ਪਹਿਲਾਂ ਨਮਾਦੇ ਵਾਲੇ ਮੇਲੇ ਤੇ ਮਿਲੇ ਸੀ ਮੈਨੂੰ। ਬਾਬਾ ਜੀ, ਭੰਗ ਦੇ ਪਕੌੜੇ ਆ? ਅੱਛਾ ਅੱਛਾ, ਠੀਕ ਆ ਜੀ, ਬੜੀ ਮਿਹਰਬਾਨੀ। ਇਹ ਹੈ ਇੱਧਰ ਆਪਾਂ ਅੱਗੇ ਚੱਲਦੇ ਆ, ਤੁਹਾਨੂੰ ਪਹਿਲਾਂ ਬਾਜ਼ਾਰ ਦਿਖਾਉਂਦੇ ਆ। ਆਹ ਦੇਖ ਸਕਦੇ ਹੋ ਤੁਸੀਂ ਦੇਵ ਨਾਰਾਇਣ ਕੁਲਫੀ ਔਰ ਆਹ ਜਿਹੜੇ ਆ ਇਹਨਾਂ ਨੇ ਲਾਉਣੇ ਹੁੰਦੇ ਆ, ਉਹ ਫਿਰ ਜਿੱਤ ਜਾਂਦਾ ਬੰਦਾ। ਨਿਸ਼ਾਨਾ ਲਾਉਣਾ ਹੁੰਦਾ, ਰਿੰਗ ਪਾਉਣੇ ਹੁੰਦੇ ਆ ਇਹਦੇ ਵਿੱਚ। ਇਹ ਦੇਖ ਸਕਦੇ ਹੋ ਤੁਸੀਂ, ਕਿਸੇ ਤੇ ਪਾਵਰ ਬੈਂਕ ਆ, ਕਿਸੇ ਤੇ ਜਿਹੜਾ ਉਹ ਆ ਈਅਰਫੋਨ ਆ, ਕਿਸੇ ਦੇ ਹੈੱਡਫੋਨ ਆ, ਇਸ ਤਰ੍ਹਾਂ ਕਰਕੇ ਉਹ ਇਹ ਇਸ ਤਰ੍ਹਾਂ ਦੇਖੋ ਖੇਡ ਕੇ ਦਿਖਾਣਗੇ ਤੁਹਾਨੂੰ। ਇਹ ਦੇਖੋ, ਇਹ ਏਅਰ ਗਨ ਹੈ ਇਹਨਾਂ ਕੋਲ ਤੇ ਛਰਲੇ ਪੈਂਦੇ ਇਹਦੇ ਵਿੱਚ, ਉਹ ਦੇਖ ਸਕਦੇ ਹੋ।
ਇਸ ਧਾਰੇ ਨੂੰ ਦਿੱਤਾ ਗਿਆ ਹੈ। ਦੋ ਵਾਰ ਚੈਨ ਟੁੱਟੀ ਦਾ ਇਸ਼ਾਰਾ ਹੋਇਆ ਹੈ। ਆਹ ਗੋਗਾ ਨੰਬਰ ਇਸ ਸਮੇਂ ਫਿਰ
ਵੈਰੀ ਗੁੱਡ। ਇਸ ਤਰ੍ਹਾਂ ਨਾਮਧਾਰੀ ਸਪੈਸ਼ਲ ਖੋਏ ਵਾਲੀ ਕੁਲਫੀ ਤੇ ਨਾਲ ਹੀ ਇੱਧਰ ਬਾਜ਼ਾਰ ਸਜੇ ਹੋਏ ਆ, ਕੋਈ ਰਸ ਲਈ ਬੈਠਾ, ਬਿਸਕੁਟ ਜਿਹੜੇ ਹੈਗੇ ਆ ਇੱਥੇ ਲੱਗੇ ਹੋਏ ਆ, ਨਾਲ ਬੱਚਿਆਂ ਦੇ ਖਿਡੌਣੇ ਤੁਸੀਂ ਦੇਖ ਸਕਦੇ ਹੋ।
ਆ ਵੀ ਬੱਚਿਆਂ ਦੇ ਖਿਡੌਣੇ ਕੋਈ ਕਿੱਦਾਂ ਦੇ, ਕੋਈ ਕਿੱਦਾਂ ਦੇ ਦੇਖ ਸਕਦੇ ਹੋ। ਤੇ ਆ ਸਾਰੇ ਜਿਹੜੇ ਤੁਸੀਂ ਦੇਖ ਸਕਦੇ ਟੈਡੀ ਬੀਅਰ ਲੱਗੇ ਆ, ਲੇਡੀਜ਼ ਪਰਸ ਲੱਗੇ ਹੋਏ ਆ। ਕਾਫੀ ਵੱਡਾ ਮੇਲਾ ਹੈ ਬਾਬਾ ਸਿੱਧ ਜੀ ਦਾ, ਇਹ ਚੱਲਦਾ 3 ਦਿਨ ਮੇਲਾ ਚੱਲਦਾ। ਅੱਜ ਜਿਹੜਾ ਵਿਚਕਾਰਲਾ ਦਿਨ ਆ, ਤੁਹਾਨੂੰ ਮੈਂ ਆਇਆ ਹਾਂ ਦਿਖਾਉਣ। ਤੇ ਇੱਧਰ ਫਰੂਟ ਚਾਟ ਤੇ ਗੰਨੇ ਦੇ ਰਸ ਵਾਲੇ ਜਿਹੜੇ ਬੈਠੇ ਨੇ ਵੀਰ ਮੇਰੇ ਵੇਚਣ ਵਾਲੇ, ਤੇ ਨਾਲ ਹੀ ਆ ਬੱਚਿਆਂ ਦੇ ਜਿਹੜੇ ਆ ਖਿਡੌਣੇ ਆ, ਉਹ ਇੱਥੇ ਥੱਲੇ ਵੇਚ ਰਹੇ ਆ। ਇਹਦੇ ਨਾਲ ਹੀ ਆਹ ਖੋਏ ਵਾਲੀ ਕੁਲਫੀ ਆ ਗਈ ਆ। ਨਾਲ ਹੀ ਆ ਪਕੌੜਿਆਂ ਵਾਲੇ ਬਾਈ ਇੱਧਰ ਵੇਚ ਰਹੇ ਆ ਖੂਬ। ਕਿਵੇਂ ਚੱਲਦਾ ਪਕੌੜਿਆਂ ਦਾ ਕੰਮ? ਕਿਹੜੀ ਜਗ੍ਹਾ ਤੋਂ ਆਏ? ਦਿੜਬੇ ਤੋਂ। Very good. ਨਮਾਦੇ। ਮਿਹਰਬਾਨੀ। ਆ ਕੇ ਆਓ ਬਾਬਾ ਜੀ ਜਲੇਬੀ, ਹਾਂ, ਪਿੰਡਾਂ ਵਾਲੀ ਜਲੇਬੀ ਆ, ਦੇਖੋ ਕਿਵੇਂ ਬਣਦੀ ਆ। ਇਹ ਮੇਲਿਆਂ ਦੇ ਵਿੱਚ ਜਿਹੜੀ ਜਲੇਬੀ ਬਣਾਉਂਦੇ ਆ, ਆਹ ਬਣਾ ਕੇ ਦਿਖਾਉਣਗੇ। ਬਣਾਓ ਬਾਬਾ ਜੀ, ਇੱਕ ਜਲੇਬ ਕੱਢ ਦਿਓ। ਆਹ ਦੇਖ ਸਕਦੇ ਹੋ ਤੁਸੀਂ ਜਲੇਬੀਆਂ। ਤੇ ਇਸੇ ਤਰ੍ਹਾਂ ਇਹ ਮਿਹਨਤੀ ਲੋਕ ਆ, ਇਹ ਜਲੇਬੀ ਬਣ ਰਹੀ ਆ। ਇਹ ਫਰੂਟ ਚਾਟ ਵਗੈਰਾ ਤੁਸੀਂ ਦੇਖ ਸਕਦੇ ਹੋ, ਨਾਲ ਹੀ ਅੱਗੇ ਫੇਰ ਬ੍ਰੈਡ ਪਕੌੜੇ, ਪਕੌੜੇ ਤੇ ਪਿੱਛੇ ਜਿਹੜੀ ਸੀਟਿੰਗ ਲਈ ਜਗ੍ਹਾ ਉਹ ਵੀ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਹੀ ਆਪਾਂ ਅੱਗੇ ਚੱਲਦੇ ਮੇਲੇ ਦਿਖਾਉਂਦੇ ਆ। ਖਾਣ ਪੀਣ ਦੇ ਜਿਹੜੇ ਸਟਾਲ ਆ, ਉਹ ਕਾਫੀ ਲੱਗੇ ਹੋਏ ਆ ਤੇ ਨਾਲ ਹੀ ਆ ਪੇਠਾ ਆ ਗਿਆ, ਨਮਕੀਨ ਆ ਗਏ, ਇਹਦਾ ਫਿਰ ਫਰੂਟ ਚਾਟ ਵਾਲਾ ਆ ਗਿਆ ਬਾਈ। ਤੇ ਨਾਲ ਹੀ ਇਹਦੇ ਵਿੱਚ ਇੱਕ ਜਿਹੜਾ ਸਟਾਲ ਆ ਵਿੱਚ ਪਕੌੜਿਆਂ ਦਾ ਆ ਗਿਆ ਤੇ ਬਾਈ ਜੀ ਫਰੂਟ ਚਾਟ ਤਿਆਰ ਕਰ ਰਹੇ ਆ। ਬਾਈ ਜੀ, ਕੈ ਦਿਨ ਮੇਲਾ ਚੱਲਣਾ ਇਹ?
ਇਹ ਇੱਕ ਕੱਲ ਦਾ ਹੀ ਲਾਸਟ।
ਅੱਛਾ, ਕੱਲ ਦਾ ਲਾਸਟ ਆ ਜੀ, ਠੀਕ ਆ, ਬੜੀ
ਇਹਨੂੰ 3 ਦਿਨ ਹੋ ਗਏ ਚੱਲਦੇ ਨੂੰ।
ਠੀਕ ਆ ਜੀ, ਬੜੀ ਮਿਹਰਬਾਨੀ। ਨਾਲ ਹੀ ਇਹਨਾਂ ਕੋਲ ਬ੍ਰੈਡ ਪਕੌੜੇ, ਲੱਡੂ ਤੇ ਜਲੇਬੀਆਂ ਤੁਸੀਂ ਦੇਖ ਸਕਦੇ ਹੋ ਬਾਈ ਜੀ, ਆਹ ਪਕੌੜੇ ਹੈਗੇ ਆ। ਕਾਫੀ ਆਈਟਮਾਂ ਜਿਹੜੀਆਂ ਇਹਨਾਂ ਕੋਲ ਅਵੇਲੇਬਲ ਹੈਗੀਆਂ ਜੀ। ਗੰਨੇ ਦਾ ਰਸ ਹੋ ਗਿਆ, ਬੰਟੇ ਵਾਲਾ ਜਿਹੜਾ ਉਹ ਲਿਮਕਾ ਹੁੰਦਾ ਲੈਮਨ, ਉਹ ਹੈਗਾ ਆ, ਨਾਲ ਹੀ ਨਮਕੀਨ ਵਾਲਾ ਤੇ ਨਾਲ ਹੀ ਫਿਰ ਸ੍ਰੀ ਭੈਣੀ ਸਾਹਿਬ ਦੀ ਸਪੈਸ਼ਲ ਕੁਲਫੀ ਬੀਬੀ ਹੁਣ ਵੇਚ ਰਹੇ ਆ। ਤੇ ਨਾਲ ਹੀ ਫੇਰ ਤੁਸੀਂ ਖਾਣ ਪੀਣ ਦਾ ਮੇਲੇ 'ਚ ਕੋਈ ਘਾਟਾ ਨਹੀਂ ਹੈਗਾ। ਬ੍ਰੈਡ ਪਕੌੜੇ, ਪਕੌੜੇ, ਸੂਜੀ ਦੀ ਬਰਫੀ, ਲੱਡੂ, ਘਿਓ ਵਗੈਰਾ, ਜਲੇਬੀਆਂ ਵਗੈਰਾ ਉਹ ਇੱਥੇ ਅਵੇਲੇਬਲ ਨੇ ਜੀ। ਇਸੇ ਤਰ੍ਹਾਂ ਇੱਧਰ ਵੀ ਗੁਰੂ ਨਾਨਕ ਫਰੈਸ਼ ਛੋਟਾ ਤੇ ਨਾਲ ਹੀ ਆ ਬ੍ਰੈਡ ਪਕੌੜੇ ਆ ਗਏ, ਪਕੌੜੇ, ਘਿਓ, ਸਾਰਾ ਕੁਝ ਇੱਥੇ ਜਿਹੜਾ ਅਵੇਲੇਬਲ। ਤਾਜ਼ੇ ਬਾਈ ਜੀ ਪਕੌੜੇ, ਕੀ ਹਾਲ ਆ? ਆਹ ਤਾਜ਼ੇ ਕੱਢ ਰਹੇ ਆ ਬਾਈ ਜੀ ਪਕੌੜੇ, ਬਹੁਤ ਸੋਹਣਾ ਸਾਫ ਸੁਥਰਾ ਢੰਗ ਨਾਲ ਆ ਦੇਖੋ ਬਣਾ ਰਹੇ ਨੇ। ਹਾਂਜੀ। ਇਹ ਹੈ ਘਿਓਰ ਵਗੈਰਾ, ਪਹਿਲਾਂ ਤੋਂ ਪਹਿਲਾਂ ਦਿਖਾਇਆ ਸੀਗਾ ਤੇ ਕਾਫੀ ਸਾਫ ਸੁਥਰੇ ਢੰਗ ਨਾਲ ਜਿਹੜੀ ਬਾਈ ਜੀ ਬਣਾ ਰਹੇ ਆ। ਇਹ ਹੈ ਇੱਧਰ ਵੀ ਜਿਹੜੇ ਪਕੌੜਿਆਂ ਦੀਆਂ ਦੁਕਾਨਾਂ ਜਿਹੜੀਆਂ ਸਜੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਇਹਦੇ ਪਿੱਛੇ ਸੀਟਿੰਗ ਕਪੈਸਿਟੀ ਵੀ ਹੈਗੀ ਆ, ਬੈਠਣ ਦੀ ਜਗ੍ਹਾ ਉਹ ਲੱਗੀ ਹੋਈ ਹੈ। ਨਾਲ ਹੀ ਇੱਧਰ ਜਿਹੜੀਆਂ ਘਿਓਰ ਵਗੈਰਾ ਢੱਕ ਕੇ ਅੱਛੇ ਢੰਗ ਨਾਲ ਜਿਹੜੇ ਬਰਫੀ ਰੱਖੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਹੋਰ ਸਾਰੀ ਤਰ੍ਹਾਂ ਦੀ ਜਿਹੜੀ ਮਠਿਆਈ ਆ ਅਵੇਲੇਬਲ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਕਿਹੜੀ ਜਗ੍ਹਾ ਤੋਂ ਆਏ?
ਆਪਾਂ ਜੀ ਮੱਦੋ ਮਾਜਰਾ।
ਅੱਜ ਮੇਲਾ ਦੇਖਣ ਆਏ?
ਹਾਂ ਜੀ, ਮੇਲਾ ਆਪਣਾ ਇਹ
ਚਲੋ ਬਹੁਤ ਤੇ ਘੁਲੇ ਘਾਲੇ ਨਹੀਂ ਤੁਸੀਂ ਅੱਜ?
ਘੁਲੇ ਜੀ ਆਪਾਂ ਖਿਡਾਰੀਏ ਘੁਲਣਗੇ, ਹਾਲੇ ਤਾਂ ਕਬੱਡੀ ਆ, ਕੱਲ ਨੂੰ ਕੁਸ਼ਤੀਆਂ ਨੇ।
ਅੱਛਾ ਅੱਛਾ,
ਅੱਜ ਇੱਕ ਪਿੰਡ ਓਪਨ ਦੀਆਂ ਗੇਮਾਂ ਚੱਲਦੀਆਂ ਨੇ।
ਠੀਕ ਆ, ਠੀਕ ਆ।
ਇਹ ਆਪਣਾ 77 ਸਾਲਾਂ ਤੋਂ ਚੱਲਦਾ ਆ ਰਿਹਾ ਵੀਰੇ ਮੇਲਾ, ਇਹ 70 ਸਾਲਾਂ ਤੋਂ ਚੱਲਦਾ ਆ ਰਿਹਾ ਸਾਡਾ ਪਰੰਪਰਾ।
ਇਹ ਇੱਥੇ ਜਿਹੜਾ ਮੇਲਾ ਹੈ ਜੀ? ਅੱਛਾ, ਬਾਬਾ ਸਿੱਧ ਜੀ ਦਾ ਮੇਲਾ, ਸ਼ਹੀਦ ਬਾਬਾ ਸਿੱਧ ਜੀ, ਕੀ ਨਾਮ ਇਹਨਾਂ ਬਾਬਾ ਜੀ ਦਾ?
ਹਾਂ, ਬਾਬਾ ਸ਼ਹੀਦ ਬਾਬਾ ਸਿੱਧ ਜੀ। ਇਹ ਇੱਥੇ ਤਾਂ ਇਹਨਾਂ ਨੂੰ ਬਾਬਾ ਸਿੱਧ ਜੀ ਉਹ ਕਿਹਾ ਜਾਂਦਾ ਜੀ। ਇੱਥੇ ਜਿਹੜੇ ਉਹ ਨੇ ਬਾਬਾ ਕਰਦੇ ਨੇ, ਉਹ ਕਿਰਤਗਿਰੀ ਸਾਹਿਬ ਜੀ ਨੇ ਜਿਹੜੇ ਸੇਵਾ ਕਰਦੇ ਨੇ ਇੱਥੇ।
ਅੱਛਾ ਜੀ, ਅੱਛਾ ਅੱਛਾ ਅੱਛਾ, ਠੀਕ।
ਹਾਂਜੀ, ਤੇ ਮਤਲਬ ਕਿ ਇਹ ਬਹੁਤ ਟਾਈਮ ਤੋਂ ਚੱਲਦਾ ਰਿਹਾ, ਸਟਾਫ ਛੋਟੇ ਪਲ ਦੇਖਦੇ ਹੀ ਵੱਡੇ ਹੋਏ ਆ।
ਕਈ ਪੁਸ਼ਤਾਂ ਨਿਕਲ ਗਈਆਂ ਹੋਣੀਆਂ ਹਨਾ।
ਕਈ ਪੁਸ਼ਤਾਂ ਨਿਕਲ ਗਈਆਂ, ਕਹਿੰਦੇ ਆ ਨਾ ਬਜ਼ੁਰਗ ਹੋ ਗਿਆ ਮੇਲਾ, 70 ਸਾਲ ਹੋ ਗਏ।
ਹਾਂ ਹਾਂ, ਬਜ਼ੁਰਗ ਹੋ ਗਿਆ ਮੇਲਾ। ਇਹ ਦੇਖੋ ਜਿਹੜੀ ਕੋਈ ਥਾਂ ਮੰਨਦੇ ਤਾਂ ਹੀ ਮੇਲੇ ਚੱਲਦੇ ਆ ਉੱਥੇ ਤਾਂ, ਠੀਕ ਆ ਨਾ, ਮੰਨਦੇ।
ਹਾਂ ਜੀ, ਹਾਂ ਹਾਂ, ਬੜੇ ਖਿਡਾਰੀ ਉੱਠ ਕੇ ਗਏ ਨੇ ਜੀ।
ਤੁਸੀਂ ਕਿੱਥੋਂ ਆਏ?
ਵੱਧੋ ਵੱਧ ਨਾਲੇ ਪਿੰਡ ਤਾਇਆ ਜੀ ਦਾ ਮੁੰਡਾ ਜੀ।
ਅੱਛਾ, ਇੱਕੋ ਪਿੰਡ ਦੇ। ਅੱਛਾ ਅੱਛਾ ਅੱਛਾ, ਚਲੋ ਮੁਬਾਰਕਾਂ ਤੁਹਾਨੂੰ ਮੇਲੇ ਦੀਆਂ।
ਹਾਂ ਜੀ ਹਾਂ, ਤੁਸੀਂ ਦੱਸੋ ਸੇਵਾ ਪਾਣੀ ਕੋਈ ਜੀ ਸਾਡੇ ਨਾਲ।
Thank you ਵੀਰੇ, thank you. ਇਹ ਹੈ ਸਰਦਾਰ ਜੀ ਲਾਈ ਆ ਬ੍ਰੈਡ ਪਕੌੜੇ, ਪਨੀਰ ਪਕੌੜਾ, ਹਰੇਕ ਤਰ੍ਹਾਂ ਦਾ ਪਕੌੜਾ। ਬਾਈ ਕੀ ਹਾਲ ਆ? ਠੀਕ ਠਾਕ ਚੱਲ ਰਿਹਾ ਕੰਮ? ਨਮਾਦੇ ਵੀ ਗਏ ਸੀ? ਹਾਂ, ਮੈਂ ਦੇਖਿਆ ਤੁਹਾਨੂੰ। ਚੱਲ ਰਿਹਾ ਵਧੀਆ। ਹਾਂ, ਇਸੇ ਤਰ੍ਹਾਂ ਆਪਾਂ ਅੰਦਰ ਜਾ ਕੇ ਦੇਖਾਂਗੇ ਘਿਓਰ ਜਿਹੜੇ ਬਣਦੇ ਆ। ਦੇਖੋ ਕਿਵੇਂ ਇਹ ਇਸ ਤਰ੍ਹਾਂ ਜਿਹੜੇ ਇਹ ਬਣਾਏ ਜਾਂਦੇ ਆ। ਦੇਖੋ ਬਜ਼ੁਰਗ ਜਿਹੜੇ ਲੱਗੇ ਹੋਏ ਆ ਕਾਰੀਗਰ ਆ, ਦੇਖੋ ਤੇਲ ਚੋਂ ਕੱਢਦੇ ਆ, ਫਿਰ ਇਹ ਇਸ ਤਰ੍ਹਾਂ ਬਣਦੇ ਆ, ਫਿਰ ਇਹਨਾਂ ਨੂੰ ਮਿੱਠੇ ਵਾਲੀ ਚਾਹਣੀ 'ਚ ਪਾਇਆ ਜਾਂਦਾ। ਪਿੱਛੇ ਪਕੌੜਿਆਂ ਦੀ ਜਿਹੜੀਆਂ ਵੱਡੇ ਵੱਡੇ ਲਾਏ ਹੋਏ ਆ ਕੜਾਹੇ ਤੇ ਨਾਲ ਉਹ ਚਾਹਣੀ ਬਣ ਰਹੀ, ਉਹਦੇ ਵਿੱਚ ਜਿਹੜਾ ਚਾਹਣੀ ਆ, ਇਹ ਚਾਹਣੀ ਆ, ਚਾਹਣੀ ਦੇ ਵਿੱਚ ਫਿਰ ਜਿਹੜੇ ਘਿਓ ਆ ਡੁਬੋ ਕੇ ਫਿਰ ਇੱਧਰ ਕੱਢੇ ਜਾਂਦੇ ਆ। ਇਸ ਤਰ੍ਹਾਂ ਜਿਹੜਾ ਇਹਦਾ ਪ੍ਰੋਸੈਸ ਹੈਗਾ। ਤੇ ਇਹ ਹੈ ਪਕੌੜਿਆਂ ਵਾਸਤੇ ਘਿਓ, ਉਹ ਸਾਰਾ ਕੁਛ ਇਹਨਾਂ ਨੇ ਮਸਾਲਾ ਮਸੂਲਾ, ਹਰੀ ਮਿਰਚਾਂ, ਲੱਲਾ ਭੱਬਾ ਸਾਰਾ ਕੁਝ ਰੱਖਿਆ। ਬਹੁਤ ਸਾਫ਼ ਸੁਥਰੇ ਢੰਗ ਨਾਲ ਜਿਹੜੇ ਆ ਇਹ ਪਕੌੜੇ ਬਣਾਏ ਜਾ ਰਹੇ ਆ। ਤੇ ਤੁਸੀਂ ਇੱਥੇ ਮੇਲੇ ਤੇ ਆਓ, ਇਹਨਾਂ ਕੋਲ ਖਾਓ, ਜਿਹੜੀ ਚੀਜ਼ ਵਧੀਆ ਹੋਵੇ ਉੱਥੇ ਤੁਸੀਂ ਖਾਓ। ਜਿਵੇਂ ਇਹਨਾਂ ਦੀ ਦੁਕਾਨ ਬਹੁਤ ਵਧੀਆ। ਤੁਸੀਂ ਕਾਰੀਗਰ ਹੋ ਇੱਥੇ ਪਕੌੜਿਆਂ ਦੇ? ਹਾਂ ਠੀਕ ਹੈ, ਤੁਹਾਨੂੰ ਨਮਾਦੇ ਮੇਲੇ ਤੇ ਵੀ ਦੇਖਿਆ ਸੀ। ਹਾਂ ਹਾਂ, ਠੀਕ ਹੈ ਵੀਰੇ। ਆਹ ਵੇਖੋ ਇੱਧਰ ਵੀ ਜਿਹੜੇ ਆ ਬਾਈ ਜੀ। ਸਤਿ ਸ਼੍ਰੀ ਅਕਾਲ, ਕਿਵੇਂ ਚੱਲਦਾ ਕੰਮ ਕਾਰ?
ਹਾਂ ਜੀ ਹਾਂ, ਵਧੀਆ।
ਹਾਂ, ਬਹੁਤ ਸਾਫ਼ ਸੁਥਰਾ ਮੈਂ ਦੇਖਿਆ ਤੁਹਾਡਾ ਪਿੱਛੇ ਬਣ ਰਿਹਾ ਜਿਹੜਾ ਸਮਾਨ, ਕਾਫੀ ਸਾਫ਼ ਸੁਥਰੇ ਢੰਗ ਨਾਲ ਜਿਹੜਾ ਇਹ ਸਰਦਾਰ ਜੀ ਹੁਣੀ ਤਿਆਰ ਕਰ ਰਹੇ ਆ। ਤੇ ਮੇਰੀ ਇਹਨਾਂ ਨੂੰ ਇਹੀ ਬੇਨਤੀ ਹੈ ਵੀ ਇਦਾਂ ਹੀ ਅੱਗੇ ਨੂੰ ਵੀ ਇਹੀ ਤਰ੍ਹਾਂ ਰੱਖੋ। ਬਹੁਤ ਵਧੀਆ ਇਹਨਾਂ ਦਾ ਸਮਾਨ ਆ, ਹਰੇਕ ਮੇਲਿਆਂ ਦੇ ਵਿੱਚ ਇਹ ਆਪਾਂ ਨੂੰ ਮਿਲਦੇ ਨੇ। ਅੱਜ ਵੀ ਇੱਥੇ ਬਰਨਾ ਖੇੜੀ ਦੇ ਮੇਲੇ ਤੇ ਆਪਾਂ ਨੂੰ ਮਿਲੇ ਨੇ ਤੇ ਮਠਿਆਈਆਂ ਘਿਓ ਵਗੈਰਾ ਜਿਹੜੇ ਸਜੇ ਹੋਏ ਨੇ। ਤੇ ਆ ਬੱਚੇ ਪਾਰਟੀ ਇੱਧਰ ਦੇਖ ਸਕਦੇ ਆ, ਮੇਲਾ ਕਾਫੀ ਭਰਿਆ ਹੋਇਆ ਹੈਗਾ। ਅੱਜ ਮੇਲੇ ਦਾ ਜਿਹੜਾ ਦੂਜਾ ਦਿਨ ਆ, ਤੁਹਾਨੂੰ ਜਿਹੜਾ ਮੈਂ ਇਹਦਾ ਮੇਲੇ ਦਾ ਉੱਥੋਂ ਸਾਰਾ ਦਿਖਾ ਰਿਹਾ ਹੈਗਾ। ਤੇ ਨਾਲ ਹੀ ਜਲੇਬੀਆਂ ਇੱਧਰ ਕੱਢ ਰਹੇ ਹੈਗੇ ਆ, ਇਹ ਦੇਖ ਸਕਦੇ ਹੋ। ਇੱਧਰ ਤੁਸੀਂ ਦੇਖ ਸਕਦੇ ਹੋ ਇਹ ਵੀ ਮਠਿਆਈ ਦੀ ਦੁਕਾਨਾਂ, ਖਾਣ ਪੀਣ ਦਾ ਬਾਈ ਇੱਥੇ ਕੋਈ ਤੋੜਾ ਨਹੀਂ। ਕਾਫੀ ਇੱਥੇ ਜਿਹੜੀਆਂ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ। ਇੱਧਰ ਪੰਜਾਬੀ ਕੁਲਚੇ ਛੋਲੇ ਵਾਲੇ ਹੈਗੇ ਤੇ ਇਹਦੇ ਨਾਲ ਹੀ ਆਹ ਦੇਖ ਸਕਦੇ ਹੋ ਗੋਲ ਗੱਪਿਆਂ ਵਾਲੇ ਆ ਗਏ ਬਾਈ, ਤੇ ਸਾਹਮਣੇ ਵੀ ਏਦਾਂ ਸਾਰੀਆਂ ਖਾਣ ਪੀਣ ਦੀਆਂ ਦੁਕਾਨਾਂ, ਭੈਣੀ ਸਾਹਿਬ ਕੁਲਫੀ ਵਾਲੇ ਆ ਗਏ, ਘਿਓਰ ਬਣ ਰਿਹਾ। ਘਿਓਰ ਤਾਂ ਤਕਰੀਬਨ ਹਰੇਕ ਮੇਲੇ ਦੇ ਵਿੱਚ ਬਣ ਰਿਹਾ। ਬਾਬਾ ਜੀ ਹੋਣੀ ਦੇਖੋ ਬਣਾ ਰਹੇ ਨੇ ਘਿਓਰ। ਥੋੜਾ ਜਿਹਾ ਕੁਝ ਪਾਉਣਾ ਹੁੰਦਾ, ਉਹਦੇ ਨਾਲ ਫਿਰ ਇਹ ਘਿਓਰ ਜਿਹੜੇ ਬਣ ਜਾਂਦੇ ਆ। ਉਹ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਬਣ ਰਹੇ ਆ। ਇਸ ਤਰ੍ਹਾਂ ਜਿਹੜਾ ਇਹ ਪ੍ਰਸ਼ਾਦ ਰੱਖਿਆ ਅੰਦਰ ਬਾਬਾ ਜੀ ਦੇ, ਬਾਬਾ ਸਿੱਧ ਜੀ ਦੇ ਅੰਦਰ ਚੜ੍ਹਦਾ ਹੈਗਾ, ਪਤਾਸੇ ਵਗੈਰਾ ਇਹਨਾਂ ਰੱਖੇ ਹੋਏ ਆ। ਇਸੇ ਤਰ੍ਹਾਂ ਸਾਹਮਣੇ ਮੰਦਿਰ, ਆਪਾਂ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਜੀ। ਕਾਫੀ ਇੱਥੇ ਪਾਰਕਿੰਗ, ਨਾਲ ਹੀ ਜਿਹੜੀਆਂ ਖੇਡਾਂ ਹੋ ਰਹੀਆਂ ਉਹ ਵੀ ਤੁਹਾਨੂੰ ਦਿਖਾਵਾਂਗੇ। ਆਓ ਆਪਾਂ ਪਹਿਲਾਂ ਅੰਦਰ ਸਿੱਧ ਬਾਬਾ ਜੀ ਦੇ ਅੰਦਰ ਤੁਹਾਨੂੰ ਦਰਸ਼ਨ ਕਰਾ ਕੇ ਲਿਆਵਾਂ। ਤੇ ਬੱਚਾ ਪਾਰਟੀ ਪਿੰਡ ਦੇ ਮੇਲਾ ਦੇਖਣ ਆਏ ਹੋਏ ਸਾਰੇ, ਤੇ ਹੋਰ ਬੱਚੇ ਬੁੱਚੇ ਦੇਖ ਸਕਦੇ ਹੋ ਸਾਰੇ ਜਿਹੜਾ ਬੜੇ ਉਤਸ਼ਾਹ ਮੇਲਾ ਦੇਖਣ ਦਾ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਾਫੀ ਇਧਰ ਮੂਰਤੀਆਂ ਬਣ ਰੱਖੀਆਂ, ਬਾਬਾ ਜੀ ਉਹਨਾਂ ਨੇ ਪ੍ਰਸ਼ਾਦ ਰੱਖਿਆ ਹੋਇਆ ਜੀ। ਤੇ ਆਹ ਵੀ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦ ਜਿਹੜਾ ਕਾਫੀ ਸਾਰਿਆਂ ਨੇ ਰੱਖਿਆ ਹੋਇਆ। ਇਹ ਹੈ ਸਮਾਧੀ ਤੇ ਦੁੱਧ ਨਾ ਡੋਲੋ, ਇਹ ਬਾਬਾ ਜੀ ਦੀ ਸਮਾਧੀ। ਆਪਾਂ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ, ਦਰਸ਼ਨ ਕਰਾਉਂਦੇ ਹਾਂ ਜੀ। ਆਓ ਇਸ ਤਰ੍ਹਾਂ ਅੰਦਰ ਤੁਹਾਨੂੰ ਦਰਸ਼ਨ ਕਰਾਵਾਂਗੇ। ਚੱਲਦੇ ਹਾਂ ਅੰਦਰ, ਆਪਾਂ ਆ ਗਏ ਹਾਂ। ਤੇ ਢੋਲਾਂ ਵਾਲੇ ਵੀਰ ਮੇਰੇ ਕਾਫੀ ਬੈਠੇ ਨੇ, ਦੇਖ ਸਕਦੇ ਹੋ ਜਗ੍ਹਾ ਵੀ। ਇੱਧਰ ਵੀ ਪ੍ਰਸ਼ਾਦ ਵਗੈਰਾ ਜਿਹੜਾ ਚੜ੍ਹਦਾ ਹੋਰ ਪਾਸੇ, ਉਹ ਇਸ ਤਰ੍ਹਾਂ ਜਿਹੜੇ ਜੇ ਤੁਸੀਂ ਇਹਨਾਂ ਨੂੰ ਕੋਈ ਦੇਣਾ ਪ੍ਰਸ਼ਾਦ, ਉਹ ਦੇ ਸਕਦੇ ਹੋ। ਨਾਲ ਹੀ ਇੱਧਰ ਢੋਲ ਵਾਲੇ ਵੀਰ ਬੈਠੇ ਆ। ਫਾਈਨਲੀ ਆਪਾਂ ਬਾਬਾ ਜੀ ਦੇ ਅੰਦਰ ਇੱਥੇ ਪਹੁੰਚ ਚੁੱਕੇ ਆ, ਨਤਮਸਤਕ ਹੋਵਾਂਗੇ। ਤੇ ਤੁਹਾਡੇ ਜਿਹੜਾ ਵੀ ਮੇਰੇ ਇਸ ਵੀਡੀਓ ਰਾਹੀਂ ਇਸ ਬਾਬਾ ਜੀ ਦੇ ਦਰਸ਼ਨ ਕਰ ਰਹੇ ਆ, ਸਭ ਦੀਆਂ ਮਨੋਕਾਮਨਾ ਜਿਹੜੀਆਂ ਇੱਥੇ ਪੂਰੀਆਂ ਹੋਣ। ਤੇ ਤੁਸੀਂ ਬਾਬਾ ਜੀ ਸੇਵਾਦਾਰ ਇੱਥੇ? ਅੱਛਾ, ਕੀ ਨਾਮ ਆਪਣਾ ਜੀ? ਗੁਰਨੈਬ ਸਿੰਘ। ਇੱਥੇ ਪਿੰਡ ਤੋਂ? ਠੀਕ, ਅੱਛਾ, ਠੀਕ ਆ, ਬੜੀ ਮਿਹਰਬਾਨੀ। ਇਹ ਸੀ ਇਸ ਤਰ੍ਹਾਂ ਬਾਬਾ ਜੀ ਦੇ ਇੱਥੇ, ਬਾਬਾ ਸਿੱਧ ਜੀ ਉਹਨਾਂ ਦੇ ਜਿਹੜੇ ਇੱਥੇ ਥਾਂ ਬਣਿਆ ਹੋਇਆ, ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਕਬੂਲ ਕਰਨ ਤੇ ਗਲਤੀ ਕੋਈ ਮਾਫ ਕਰਨ ਬਾਬਾ ਜੀ। ਤੇ ਇਸ ਤਰ੍ਹਾਂ ਜਿਹੜੀ ਆ ਸੰਗਤ ਨਤਮਸਤਕ ਹੋਣ ਲਈ ਆ ਰਹੀ ਆ। ਐਂ ਘੁੰਮ ਸਕਦੇ ਆ ਤੇ ਆਪਾਂ ਚਲੋ ਪਰਿਕਰਮਾ ਕਰ ਲਈਏ, ਪੁੱਛ ਲਈਏ, ਪਤਾ ਨਹੀਂ ਹੁੰਦਾ। ਤੇ ਇਸ ਤਰ੍ਹਾਂ ਸਰਦਾਰ ਸਾਹਿਬ ਹੁਣੀ ਇੱਥੇ ਸੇਵਾ ਨਿਭਾ ਰਹੇ ਆ ਕਾਫੀ ਸਾਲਾਂ ਤੋਂ। ਤੇ ਇਹ ਬਾਬਾ ਜੀ ਦਾ ਥਾਂ ਬਣਿਆ ਹੋਇਆ, ਇਹ ਬਾਬਾ ਸਿੱਧ ਜੀ ਹੈ ਜੀ। ਤੇ ਤੁਸੀਂ ਕਿਹੜੇ ਜੀ? ਸ਼ਹੀਦ ਬਾਬਾ ਸਿੱਧ ਸਾਹਿਬ, ਸਿੰਘ ਸ਼ਹੀਦ ਜਿਹੜੇ ਹੁੰਦੇ ਆ, ਉਹਨਾਂ ਦੇ ਬਾਬਾ ਸਿੱਧ ਸਾਹਿਬ ਜੀ ਨੇ। ਇਹ ਆਪਾਂ ਦਰਸ਼ਨ ਕਰਾਂਗੇ। ਇਹਦੇ ਨਾਲ ਆਪਾਂ ਇੱਥੇ ਦਰਸ਼ਨ ਕੀਤੇ ਸ਼ਹੀਦ ਬਾਬਾ ਸਿੱਧ ਸਾਹਿਬ ਜੀ ਦੇ। ਠੀਕ ਆ ਜੀ, ਬੜੀ ਮਿਹਰਬਾਨੀ ਤੁਹਾਡੀ, ਬੜੇ ਵਧੀਆ ਤੁਸੀਂ ਦਰਸ਼ਨ ਕਰਾਏ, ਬੜੇ ਵਧੀਆ ਰੌਣਕਾਂ ਮੇਲੇ ਲੱਗੇ ਆ। ਮਨੋਕਾਮਨਾ ਇਹਨਾਂ ਨੇ ਪੂਰੀ ਕਰਨੀ ਆ। ਇਹ ਨੇ ਸਰਦਾਰ ਗੁਰਨੈਲ ਸਿੰਘ ਜੀ। ਬਾਬਾ ਜੀ, ਕਿੰਨੇ ਚਿਰ ਤੋਂ ਇੱਥੇ ਸੇਵਾ ਸੰਭਾਲੀ ਹੋਈ ਆ ਜੀ ਇਸ ਡੇਰੇ ਥਾਂ ਦੀ?
ਹੋ ਗਏ ਜੀ 8-10 ਸਾਲ ਦਾ ਹੁਣ ਤਾਂ ਸੇਵਾ।
ਕੀ ਨਾਂ ਦੱਸੋ, ਤੁਹਾਨੂੰ ਸੰਗਤ ਸੁਣ ਰਹੀ ਆ।
ਹਾਂ ਜੀ।
ਕੀ ਨਾਂ ਦੱਸੋ ਆਪਣਾ?
ਮੇਰਾ ਨਾਮ ਗੁਰਨੈਲ ਸਿੰਘ ਹੈ ਜੀ।
ਹਾਂ, ਕਿੰਨੇ ਸਾਲਾਂ ਤੋਂ ਸੇਵਾ ਨਿਭਾ ਰਹੇ ਹੋ?
ਹੋ ਗਏ ਜੀ 15-20 ਸਾਲ ਸੇਵਾ ਹੀ ਕਰਦੇ ਜੀ ਅੰਦਰ।
ਬਹੁਤ ਵਧੀਆ, ਬਾਬਾ ਜੀ ਦਾ ਆਸ਼ੀਰਵਾਦ। ਤੇ ਤੁਸੀਂ ਵੀ ਇੱਥੇ ਨਾਲ ਹੀ ਹੁੰਦੇ ਹੋ ਜੀ?
ਹਾਂ ਜੀ।
ਅੱਛਾ ਜੀ, ਅੱਛਾ, ਤੁਸੀਂ ਵੀ ਇੱਥੇ ਸੇਵਾ ਨਿਭਾ ਰਹੇ ਹੋ?
ਜਦੋਂ ਮੇਲਾ ਹੁੰਦਾ ਬਾਬੇ ਦਾ ਜੀ।
ਅੱਛਾ, ਮੇਲੇ ਦੇ ਵਿੱਚ ਤੁਸੀਂ ਸੇਵਾ ਨਿਭਾਉਂਦੇ ਹੋ?
ਸੇਵਾ ਨਿਭਾਉਂਦੇ ਜੀ।
ਚਲੋ, ਤੁਹਾਡਾ ਬਾਬਾ ਜੀ ਬਹੁਤ ਬਹੁਤ ਦੋਨਾਂ ਜਣਿਆਂ ਦਾ ਧੰਨਵਾਦ ਆ। ਤੁਸੀਂ ਸੰਗਤ ਨੂੰ ਦੱਸਿਆ ਇੱਥੇ ਬਾਰੇ, ਇਤਿਹਾਸ ਦੱਸ ਦਿੰਦੇ ਥੋੜਾ ਜਿਹਾ ਇੱਥੇ ਦਾ ਬਾਬਾ ਕਿੰਨਾ ਕੁ?
ਥੋੜਾ ਜਿਹਾ ਲੰਬਾ ਜੀ ਬਾਬਾ ਜੀ ਦਾ।
ਥੋੜਾ ਦੱਸ ਦਿਓ 2 ਕੁ ਮਿੰਟ ਦਾ ਜੀ, ਜੇ ਤੁਹਾਨੂੰ।
ਤੁਸੀਂ ਦੱਸ ਦਿਓ। ਕਾਹਦਾ ਜੀ?
ਬਾਬਾ ਜੀ ਦਾ ਇਤਿਹਾਸ।
ਬਾਬਾ ਜੀ ਦਾ ਇਤਿਹਾਸ ਜੀ, ਇੱਥੇ ਸਿੰਘ ਡਿੱਗਾ ਸੀ।
ਅੱਛਾ ਜੀ।
ਤਾਂ ਉਹਦਾ ਕਰਕੇ ਮੇਲਾ ਭਰਨ ਲੱਗਿਆ ਜੀ।
ਅੱਛਾ ਜੀ।
ਹਾਂ ਜੀ, ਇਹਨਾਂ 10 ਉਂਗਲਾਂ ਤੇ ਚੁਪਹਿਰੇ ਡਿੱਗੀਆਂ ਸੀ ਜੀ।
ਅੱਛਾ ਜੀ।
ਹਾਂਜੀ।
ਤੇ ਮੇਲਾ ਕਹਿੰਦੇ ਬਹੁਤ ਸਾਲਾਂ ਤੋਂ ਭਰਦਾ ਹੈ, ਹਾਂ। ਦੱਸ ਰਹੇ ਸਾਨੂੰ 80-90 ਸਾਲ ਹੋ ਗਏ।
ਹਾਂਜੀ, ਹਾਂ।
ਚਲੋ, ਬਹੁਤ ਮਿਹਰਾਂ ਨੇ ਤੁਹਾਡੇ ਬਾਬੇ ਦੀਆਂ। Thank you. ਇਹ ਹੈ ਇਸ ਤਰ੍ਹਾਂ ਇੱਥੇ ਢੋਲ ਵਗੈਰਾ ਦੇ ਕੰਪੀਟੀਸ਼ਨ ਹੁੰਦੇ ਤੁਹਾਡੇ ਢੋਲਾਂ ਦੇ? ਨਹੀਂ, ਕੰਪੀਟੀਸ਼ਨ ਹੁੰਦੇ ਢੋਲਾਂ ਦੇ? ਜਿਵੇਂ ਨਮਾਦੇ ਮੇਲੇ ਸੀ ਉਵੇਂ ਹੀ? ਅੱਛਾ, ਅੱਛਾ, ਠੀਕ ਆ। ਕਿਹੜੀ ਜਗ੍ਹਾ ਤੋਂ ਆਏ? Okay, okay. ਸੰਗਤ ਨਤਮਸਤਕ ਹੋਣ ਲਈ ਦੇਖੋ ਆ ਗਈ ਆ। ਤੇ ਇਹ ਜਿਹੜੇ ਬਾਬਾ ਜੀ ਦੇ ਹੁੰਦੇ ਆ, ਕਦੇ ਭੀੜ ਹੋ ਗਈ, ਕਦੇ ਕੁਛ ਹੋ ਗਿਆ। ਤੇ ਇਸ ਤਰ੍ਹਾਂ ਇਹ ਬਾਬਾ ਜੀ ਦਾ ਦਰਬਾਰ ਬਣਿਆ ਹੋਇਆ। ਚਲੋ ਤੁਹਾਨੂੰ ਜਿਹੜੀਆਂ ਖੇਡਾਂ ਉਹ ਦਿਖਾਉਂਦੇ ਆ ਜੀ। ਭਾਈ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਆਪਣਾ ਸ਼ੁਭ ਨਾਮ ਦੱਸ ਦਿਓ।
ਅਮਰੀਕ ਸਿੰਘ ਜੀ।
ਤੇ ਇੱਥੇ ਸੇਵਾ ਕਰਦੇ ਹੋ?
ਹਾਂਜੀ, ਬਾਬੇ ਇਹ ਹੋ ਗਏ ਜੀ 20-25 ਸਾਲ ਹੋ ਗਏ।
ਕਿੰਨੇ ਕੁ ਸਾਲਾਂ ਤੋਂ? ਥੋੜਾ ਬਹੁਤਾ ਬਾਬਾ ਜੀ ਦਾ ਇਤਿਹਾਸ ਦੱਸ ਦਿਓ।
ਇਤਿਹਾਸ ਤਾਂ ਬਹੁਤ ਪੁਰਾਣਾ ਜੀ ਇਹਨਾਂ ਦਾ।
ਅੱਛਾ ਜੀ।
ਹਾਂਜੀ।
ਪਤਾ ਘੱਟ ਹੀ ਹੋਣਾ।
ਹਾਂਜੀ, ਹਾਂਜੀ।
ਚਲੋ, ਬੜੀ ਮਿਹਰਬਾਨੀ। ਇਹ ਹੈ ਬਾਬਾ ਜੀ ਦਾ ਧੂਣਾ, ਦਰਸ਼ਨ ਕਰੋ ਤੇ ਆਪਣੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਧੂਣਾ ਸਿੱਧ ਬਾਬਾ ਜੀ ਦਾ, ਸ਼ਹੀਦ ਸਿੱਧ ਬਾਬਾ ਜੀ ਦਾ ਧੂਣਾ, ਦਰਸ਼ਨ ਕਰੋ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ਿਵ ਜੀ, ਪਾਰਵਤੀ ਜੀ ਔਰ ਮਾਤਾ ਕਾਲੀ ਜੀ ਦੀ ਜਿਹੜੀ ਆ ਮੂਰਤੀਆਂ ਰੱਖੀਆਂ, ਉਹਨਾਂ ਦੇ ਅੱਗੇ ਜਿਹੜੇ ਆ ਦੀਪਕ ਜਲ ਰਹੇ ਆ, ਜੋਤਾਂ ਜਗ ਰਹੀਆਂ ਨੇ ਜੀ। ਇਹ
ਸਾਰੀ ਕਹਿੰਦੇ ਤਿਆਰ ਬਰ ਤਿਆਰ ਹੈ।
ਕਬੱਡੀ ਚੱਲ ਰਹੀ ਹੈ।
ਤਾਂ ਚੱਪੇ ਲਾਉਣੇ ਢਾਣੇ ਆ, ਉਹ ਅੰਤੇ ਦੀ ਕਬੱਡੀ ਤੇ ਬੁੱਕਾ ਵਾਲਾ ਟਰਾਈ ਕਰਦਾ ਹੈ, ਪਰ ਮੁੰਡਾ ਕਹਿੰਦੇ ਹਰਿਆਣੇ ਵਾਲਾ, ਉਹ ਲੰਮੀ ਪਾਰੀ ਦਾ ਘੋੜਾ ਲੱਖਾਂ ਦੇ ਪੁਆਇੰਟ ਦਾ ਵਾਧਾ ਕਰ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਭਲਵਾਨ ਦਾ ਕਹਿੰਦੇ ਗੋਲੂ ਨਾਮ ਹੈ, ਭਲਵਾਨੀ ਦਾ ਸਰੀਰ ਹੈ। ਔਰ ਚਾਰ, ਔਰ ਚਾਰੇ ਕਹਿੰਦੇ ਤਿਆਰ ਬਰ ਤਿਆਰ, ਪਰ 2 ਨੰਬਰ ਤੇ ਕਹਿੰਦੇ ਮੁੰਡੇ ਨੇ ਫੜਿਆ ਗੁੱਟ ਤੇ ਲਾਈ ਕੈਂਚੀ, ਤੇ ਗੁੱਟ ਤੋਂ ਫੜ ਕੇ ਮਾਰੀ ਕੈਂਚੀ ਪ੍ਰੇਮ ਝਨੇਰਾ ਦਾ। ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬ ਕੇ ਫੇਰ ਆ ਗਿਆ। ਅੰਕਿਤ ਦੀ ਫੇਰ ਕਬੱਡੀ।
ਦੇਖ ਰਹੇ ਹੋ ਕਬੱਡੀ ਦੇ ਜਿਹੜੇ ਮੇਲੇ ਦੇ ਵਿੱਚ ਆਏ ਜਿਹੜੇ ਸੰਗਤ ਆਈ ਹੋਈ ਆ, ਉਹ ਸਾਰੇ
ਅਸੀਂ ਬਾਰ-ਬਾਰ ਸੱਦਾ ਦੇ ਰਹੇ ਹਾਂ ਵੀ ਗਰਾਊਂਡ ਖਾਲੀ ਨਾ ਰਵੇ। ਜੇ ਕੋਈ ਵੀਰ ਬਣ ਕੇ ਤੁਹਾਡਾ ਮੈਚ ਵੀ ਪਿੱਛੇ ਕੀਤਾ, ਹੁਣ ਵੀ ਤੁਸੀਂ ਅਜੇ ਤੱਕ ਗਰਾਊਂਡ 'ਚ ਨਹੀਂ ਆਏ।
ਜਿਹੜੀ ਸੰਗਤ
ਬੇਨਤੀ ਹੈ ਕਲਿਆਣੇ ਵਾਲਿਆਂ ਨੂੰ, ਜਲਦੀ ਆਇਓ ਵੀਰ ਬਣ ਕੇ ਗਰਾਊਂਡ ਦੇ ਲਾਗੇ, ਕਿਉਂਕਿ ਵਿਰੋਧੀ ਟੀਮ ਤੁਹਾਡੀ ਕਦੋਂ ਵੀ ਬਾਜ ਪੈ ਗਿਆ ਜੀ। ਅਗਲਾ ਮੈਚ ਕੀਪਰ ਦੇ ਝਾੜ ਦਾ ਹੈ।
ਉਹ ਟੀਮਾਂ ਨੇੜੇ ਆ ਜਾਣਗੀਆਂ। ਟੀਪਰ ਤੇ ਝਾੜ ਸਾਹਿਬ ਦਾ ਇਹ ਉਦੋਂ ਅਗਲਾ ਮੈਚ ਖੇਡਿਆ ਜਾਵੇਗਾ। 43 ਜਿਹੜਾ ਟੀਮਾਂ ਨੰਬਰ 2.5 ਉਹ ਹਰਿਆਣਾ ਦੇ ਚੱਲਦੇ ਮੈਚ ਤੋਂ ਸੌਂਕਰ ਦੀ ਟੀਮ ਜਿੱਤ ਹੋਈ ਹੈ।
ਇਹ ਮੈਚ ਜਿਹੜੇ ਕਬੱਡੀ ਦੇ
ਨੋਟ ਕਰ ਲੈਣ ਸਾਡੇ ਵੀਰ ਐਂਟਰੀ ਕਾਊਂਟਰ ਵਾਲੇ। ਮੈਂ ਜਿਹੜਾ ਹਰਿਆਣਾ ਗਰਾਊਂਡ 'ਚ ਆ ਗਈ, ਕੜਿਆਣੇ ਨੂੰ ਕੋਈ ਨਹੀਂ ਦੇ ਸਕਦਾ। ਇੱਕੋ ਮਿੰਟ ਦਾ ਸਮਾਂ ਜੀ, ਕੜਿਆਣੇ ਦੀ ਟੀਮ ਦੇ ਲਈ ਇੱਕੋ ਮਿੰਟ ਦਾ ਸਮਾਂ ਹੈ। ਬੜੀ ਦੇਰ ਤੋਂ ਆਵਾਜ਼ਾਂ ਅਸੀਂ ਮਾਰ ਰਹੇ ਹਾਂ। ਟੀਮ ਜਿਹੜੀ ਵਿਰੋਧੀ ਗਰਾਊਂਡ ਦੇ ਵਿੱਚ ਆ ਗਈ ਹੈ, ਕੜਿਆਣੇ ਵਾਲੇ ਆ ਜਾਣਗੇ ਬਿਨਾਂ ਦੇਰੀ ਤੋਂ।
ਬਾਈ ਜੀ, ਖੇਡ ਕੇ ਗਈਆਂ ਦੋਨੇ ਟੀਮਾਂ, ਆਪਣਾ ਸਪੈਸ਼ਲ ਇਨਾਮ ਲੈ ਜਾਓ।
ਕੜਿਆਣਾ ਬਾਈ ਜੀ, ਹੈ ਤੇ ਕਿਤੇ ਕੜਿਆਣੇ ਵਾਲੇ? ਕੜਿਆਣਾ ਵਿੱਚ ਵੀ ਕੜਿਆਣਾ ਵੀਰ ਜੀ, ਪਤਾ ਈਸ਼ਵਰ ਤੇ ਝਾੜ ਸਾਹਿਬ, ਈਸ਼ਵਰ ਤੇ ਝਾੜ ਸਾਹਿਬ। ਆਓ ਜੀ, ਈਸ਼ਵਰ ਤੇ ਝਾੜ ਸਾਹਿਬ, ਕੜਿਆਣੇ ਦੀ ਟੀਮ ਦੇ ਲਈ ਇੱਕੋ ਮਿੰਟ ਦਾ ਸਮਾਂ ਜਿਹੜਾ ਲਾਸਟ ਬਾਕੀ ਹੈ। ਆ ਛੋਟੇ ਬੱਚੇ ਆਏ ਹਨ, ਰੇਸ ਲਾਉਂਦੇ ਤੇ ਸਟੰਟ ਕਰਦੇ ਨੇ। ਸਾਰੀ ਸੰਗਤ ਬਾਬਾ ਸਾਹਿਬ ਦੀ ਟੀਮ ਆ ਜਾਣਗੀਆਂ ਬਿਨਾਂ ਦੇਰੀ ਤੋਂ। ਕੜਿਆਣੇ ਵਾਲੇ ਦੀ ਇੱਕੋ ਮਿੰਟ ਦਾ ਲਾਸਟ ਸਮਾਂ ਵੀਰੇ ਜੀ। ਭਾਈ ਜੀ, ਕੜਿਆਣੇ ਦੀ ਟੀਮ ਅੱਧਾ ਘੰਟਾ ਦੀ ਟੀਮ ਕੱਟੀ ਜਾਣੀ ਹੈ। ਉਹਦੇ ਕੜਿਆਣੇ ਵਾਲੇ ਗਰਾਊਂਡ ਦੇ ਵਿੱਚ ਆ ਜਾਣਾ। ਈਸ਼ਵਰ ਤੇ ਝਾੜ ਸਾਹਿਬ, ਇਹ ਟੀਮਾਂ ਗਰਾਊਂਡ ਦੇ ਵਿੱਚ। ਕੜਿਆਣਾ। ਟਿੱਪਣ ਤੇ ਝਾੜ ਸਾਹਿਬ। ਇਹ ਟੀਮ ਆਓ ਜੀ, ਟਿੱਪਣ ਤੇ ਝਾੜ ਸਾਹਿਬ। ਭਾਈ ਜੀ, ਆਵੇ ਟੀਮ ਟਿੱਪਣ ਤੇ ਝਾੜ ਸਾਹਿਬ, ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਇਹਨਾਂ ਟੀਮਾਂ ਨੂੰ ਵੀ 1 ਮਿੰਟ ਦਾ ਸਮਾਂ ਵੀਰੇ। ਇਹ ਵੀ ਕੜਿਆਣੇ ਦੀ ਟੀਮ ਕੱਟੀ ਗਈ ਹੈ, ਹੁਣ ਗਰਾਊਂਡ ਦੇ ਵਿੱਚ ਨਾ ਆਵੇ। ਆ ਜਾਓ ਯਾਰ, ਕਿਉਂ ਮਿੰਨਤਾਂ ਕਰਾ ਰਹੇ ਹੋ ਇੰਨੀਆਂ ਤੁਸੀਂ ਖਿਡਾਰੀਓ? ਟਿੱਪਣ ਤੇ ਝਾੜ ਸਾਹਿਬ, ਇਹ ਟੀਮ ਆ ਗਈ ਟਿੱਪਣ ਤੇ ਝਾੜ ਸਾਹਿਬ।
ਇਹ ਹੈ ਇਸ ਤਰ੍ਹਾਂ ਜਿਹੜਾ ਮੇਲਾ ਕਬੱਡੀ ਦੇ ਇਹ ਬਾਬਾ ਜੀ ਦੇ ਸਥਾਨ ਦੇ ਦਰਸ਼ਨ ਆਪਾਂ ਕੀਤੇ। ਤੇ ਨਾਲ ਤੁਹਾਨੂੰ ਝੂਟੇ ਝਾਟੇ ਦਿਖਾਉਂਦੇ ਆ, ਕਿਹੜੇ ਪਾਸੇ ਝੂਲੇ ਝਾਲੇ ਲੱਗੇ ਆ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਤੇ ਇਹ ਇਦਾਂ ਦੇ ਖੇਡਾਂ ਖੇੜੀ ਬਰਨਾ ਦੀਆਂ। ਤੁਸੀਂ ਦੇਖੋ, ਜ਼ਿਲ੍ਹਾ ਪਟਿਆਲਾ ਵਿੱਚ ਸਾਡੇ ਮਾਣਯੋਗ ਮੰਤਰੀ ਸਾਹਿਬ ਜੋੜੇ ਮਾਜਰਾ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ, ਦੇਖ ਸਕਦੇ ਹੋ ਉਹਨਾਂ ਦੇ ਜਿਹੜੇ ਆ ਰਹਿਨੁਮਾਈ ਦੇ ਹੇਠ ਜਿਹੜੀਆਂ ਖੇਡਾਂ ਚੱਲ ਰਹੀਆਂ ਨੇ। ਤੇ ਇਹ ਜਿਹੜੀਆਂ ਚੱਲਣੀਆਂ ਨੇ ਕੁਸ਼ਤੀਆਂ ਵਾਲੇ 2 ਅਕਤੂਬਰ ਤੱਕ ਚੱਲਣੀਆਂ ਨੇ ਜੀ। ਕੁਸ਼ਤੀਆਂ ਤੇ ਮੇਲਾ, ਖੇਡ ਮੇਲਾ ਤੇ ਕੁਸ਼ਤੀਆਂ ਜਿਹੜੀਆਂ 2 ਅਕਤੂਬਰ ਤੱਕ ਚੱਲਣੀਆਂ ਨੇ। ਇਸ ਤਰ੍ਹਾਂ ਇੱਥੇ ਜਿਹੜੀਆਂ ਖਾਣ ਪੀਣ ਦੇ ਆਹ ਹੋਰ ਆਈਟਮਾਂ ਬਹੁਤ ਨੇ, ਭੱਲੇ, ਕਰਾਰੇ, ਮੱਕੀ ਦੇ ਦਾਣੇ, ਤੇ ਸੰਗਤ ਕਾਫੀ ਬੈਠੀ ਆ, ਤੁਸੀਂ ਦੇਖ ਸਕਦੇ ਹੋ। ਕਿਸ਼ਤੀਆਂ ਬੱਚਿਆਂ ਦੇ ਚੱਲ ਰਹੇ ਆ, ਬੱਚੇ ਵਿੱਚ ਬੈਠੇ ਬੜਾ ਆਨੰਦ ਲੈ ਰਹੇ ਆ। ਕਾਫੀ ਵੱਡੀ ਕਿਸ਼ਤੀ ਆ ਤੇ ਇੱਧਰ ਵੀ ਜਿਹੜੀ ਕਿਸ਼ਤੀ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਕਿਸ਼ਤੀ ਚੱਲ ਰਹੀਆਂ ਨੇ। ਸਾਹਮਣੇ ਵੀ ਜਿਹੜੀਆਂ ਕਿਸ਼ਤੀਆਂ ਇਹ ਚੱਲ ਰਹੀਆਂ ਨੇ, ਚਾਰ ਪੰਜ ਕਿਸ਼ਤੀਆਂ ਲੱਗੀਆਂ ਹੋਈਆਂ। ਸਾਹਮਣੇ ਬੱਚਿਆਂ ਦੇ ਜਿਹੜੇ ਆ ਖਿਡੌਣੇ ਨੇ, ਅਮਿਊਜ਼ਮੈਂਟ ਇਹਨਾਂ ਨੂੰ ਕਹਿੰਦੇ ਆ। ਤੇ ਨਾਲ ਇੱਧਰਲਾ ਅਮਿਊਜ਼ਮੈਂਟ ਦੇਖ ਲਓ, ਬੱਚੇ ਉੱਪਰ ਜਾਂਦੇ ਆ, ਫਿਰ ਭੱਜੇ ਆਉਂਦੇ ਥੱਲੇ, ਤੇ ਸੈਂਟਰ 'ਚੋਂ ਚੜ੍ਹਦੇ ਆ ਉਹਨੂੰ ਫੜ ਫੜ ਕੇ ਤੇ ਉਹ ਥੱਲੇ ਨੂੰ ਆਉਂਦੇ ਨੇ। ਇਸ ਤਰ੍ਹਾਂ ਤੁਸੀਂ ਇਹ ਅਮਿਊਜ਼ਮੈਂਟ ਦਾ ਨਜ਼ਾਰਾ ਜਿਹੜਾ ਲੈ ਸਕਦੇ ਹੋ। ਇੱਧਰ ਵੀ ਬੱਚੇ ਝੂਲਿਆਂ ਦੇ ਵਿੱਚ ਜਿਹੜਾ ਆਨੰਦ ਉਹ ਲੈ ਰਹੇ ਨੇ। ਤੇ ਸਾਹਮਣੇ ਵੀ ਹੋਰ ਦੇਖ ਸਕਦੇ ਹੋ, ਤੇ ਇਹ ਦੇਖ ਸਕਦੇ ਹੋ ਬੱਚੇ ਆਪਦੇ ਖੇਡਾਂ ਨਜ਼ਾਰਾ ਜਿਹੜਾ ਉਹ ਬਹੁਤ ਲੈ ਰਹੇ ਆ। ਤੇ ਸਾਹਮਣੇ ਵੀ ਤਿੰਨ ਚਾਰ ਇੱਥੇ ਝੂਲੇ ਜਿਹੜੇ ਲੱਗੇ ਹੋਏ ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਇੱਧਰ ਇੱਕ ਵੱਡੀ ਕਿਸ਼ਤੀ ਜਿਹੜੀ ਉਹ ਚੱਲ ਰਹੀ ਆ, ਇਹ ਹਜੇ ਖਾਲੀ ਆ। ਤੇ ਸ਼ਾਮ ਦਾ ਵੇਲਾ ਜਿਉਂ ਹੋਏਗਾ ਤੇ ਬਹੁਤ ਇੱਥੇ ਜਿਹੜੀ ਚਮਕ ਦਮਕ ਹੋਣੀ ਆ, ਲਾਈਟਨਿੰਗ, ਲਾਈਟਾਂ ਹੀ ਲਾਈਟਾਂ ਹੋ ਜਾਣ, ਲਾਈਟੋ ਲਾਟੀ ਹੋ ਜਾਣਾ ਸਾਰਾ ਹੀ। ਤੇ ਇੱਥੇ ਜਿਹੜੇ ਆ ਹੋਰ ਬਸ ਇਹੀ ਜਿਹੜੇ ਆ ਖੇਡਾਂ ਬੱਚਿਆਂ ਦੀ, ਪੰਘੂੜੇ ਲੱਗੇ ਆ। ਤੇ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜਾ ਕਾਫੀ ਰੇਹੜੀਆਂ ਰੂੜੀਆਂ ਲੱਗੀਆਂ ਫਾਸਟ ਫੂਡ ਦੀਆਂ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਹੀ ਆਪਾਂ ਇੱਧਰ ਫੇਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਆ।
ਤੇ ਠਾਕੁਰਗੜ੍ਹ, ਮੈਂਗੜਾ ਹਰਿਆਣਾ ਤੇ ਰਾਜਪੁਰਾ।
ਇਹ ਵੀ ਬੱਚੇ ਆਪਦਾ ਆਨੰਦ ਲੈ ਰਹੇ ਆ ਅਮਿਊਜ਼ਮੈਂਟ ਦੇ ਵਿੱਚ। ਇਹ ਬੱਚਿਆਂ ਦੇ ਖੇਡਾਂ ਨੇ। ਉਹ ਦੇਖੋ ਬੱਚੇ ਚੜ੍ਹਦੇ ਦੇਖ ਰਹੇ ਹੋ ਤੁਸੀਂ। ਉਹ ਚੜ੍ਹ ਗਏ ਉੱਤੇ, ਚੜ੍ਹ ਗਏ, ਚੜ੍ਹ ਗਏ, ਚੜ੍ਹ ਗਏ, ਚੜ੍ਹ ਗਏ। ਉਹ ਦੇਖੋ, ਇਹ ਉੱਤੋਂ ਫਿਰ ਪਰਲੇ ਪਾਸੇ ਦੀ ਇੱਧਰ ਨੂੰ ਆਉਣਗੇ। ਤੇ ਇਹ ਕਿਸ਼ਤੀ ਫੇਰ ਇੱਧਰ ਤੁਹਾਨੂੰ ਕਿਸ਼ਤੀਆਂ ਹੋਰ ਦਿਖਾ ਦਿੰਦਾ। ਇੱਧਰ ਵੀ ਕਿਸ਼ਤੀ ਜਿਹੜੀ ਚੱਲ ਰਹੀ ਹੈ, ਬੱਚੇ ਕਿਸ਼ਤੀਆਂ ਦਾ ਆਨੰਦ ਲੈ ਰਹੇ ਆ। ਇੱਧਰ ਜਿਹੜੀਆਂ ਬੀਬੀਆਂ ਉਹ ਵੀ ਜਿਹੜਾ ਕਿਸ਼ਤੀਆਂ ਦਾ ਆਨੰਦ ਲੈ ਰਹੀਆਂ ਨੇ।
ਕਾਫੀ ਮੇਲਾ ਜਿਹੜਾ ਉਹ ਭਰਿਆ ਹੋਇਆ ਹੈਗਾ। ਤੇ ਇੱਧਰ ਵੀ ਸਾਡੇ ਦੇਖ ਸਕਦੇ ਹੋ ਕਾਫੀ ਵੱਡੀਆਂ ਦੁਕਾਨਾਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਤੇ ਬਲੌਗ ਹੈ ਕਾਫੀ ਆਪਣਾ ਜਿਹੜਾ ਲੰਬਾ ਹੋ ਜਾਣਾ। ਮੈਂ ਕਹਿੰਦਾ ਸੀ ਵੀ ਚਲੋ ਆਪਾਂ ਇੱਥੇ ਇਹਨੂੰ ਸਮਾਪਤੀ ਕਰਦੇ ਹਾਂ, ਅਗਲਾ ਬਲੌਗ ਇੱਥੋਂ ਹੀ ਆਪਾਂ ਦੁਬਾਰਾ ਸ਼ੁਰੂ ਕਰਾਂਗੇ। ਇਸ ਤਰ੍ਹਾਂ ਇੱਧਰ ਜਲੇਬੀਆਂ ਵਗੈਰਾ ਉਹ ਚੱਲ ਰਹੀਆਂ ਨੇ। ਇਸ ਦੇ ਨਾਲ ਹੀ ਜਿਹੜਾ ਇਹ ਬਲੌਗ ਆਪਣਾ ਕਾਫੀ ਲੰਮਾ ਹੋ ਜਾਏਗਾ, ਇਸ ਕਰਕੇ ਆਪਾਂ ਇਸ ਬਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ। ਅਗਲੇ ਦਿਨ ਦਾ ਮੇਲਾ ਤੁਹਾਨੂੰ ਕੱਲ੍ਹ ਨੂੰ ਫੇਰ ਦਿਖਾਵਾਂਗੇ ਜੀ। ਤੇ ਮੇਰੇ ਨਾਲ ਜੁੜੇ ਰਹੋ। ਜਿਹੜੇ ਮੇਰੇ ਵੀਰ ਭਾਈਆਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਮੇਰੀ ਅਗਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਬੜੀ ਆਸਾਨੀ ਨਾਲ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ, ਕੱਲ੍ਹ ਮਿਲਦੇ ਹਾਂ।